ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਾਈ ਗੁਰਮੀਤ ਕੋਲੇ ਪਹੁੰਚੇ ਆ ਦੋਸਤੋ, ਪਿੰਡ ਕਿੰਗਰਿਆਂ ਦੇ ਵਿੱਚ, ਜ਼ਿਲ੍ਹਾ ਦੋਸਤੋ ਫਰੀਦਕੋਟ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਦੋਸਤੋ ਸਾਦਕ ਪੈਂਦੀ ਹੈ ਇਸ ਪਿੰਡ ਨੂੰ। ਤੇ ਬਾਈ ਦਾ ਦੋਸਤੋ ਵਪਾਰ ਦਾ ਕੰਮ ਆ, ਇੱਕ ਤੋਂ ਇੱਕ ਦੋਸਤੋ ਬਾਈ ਕੋਲੇ ਚੜ੍ਹਦੇ ਤੋਂ ਚੜ੍ਹਦਾ ਪਸ਼ੂ ਹੁੰਦਾ। ਰੂਟੀਨ ਦੇ ਵਿੱਚ ਦੋਸਤੋ ਆਪਾਂ ਬਾਈ ਕੋਲੋਂ ਚਾਰ ਪੰਜ ਵੀਡੀਓ ਕਵਰ ਕੀਤੀਆਂ, ਬਹੁਤ ਜ਼ਿਆਦਾ ਸੁਨੱਖੇ ਪਸ਼ੂ ਬਾਈ ਕੋਲੇ ਦੋਸਤੋ ਹੁੰਦੇ ਆ। ਤੇ ਤਕਰੀਬਨ ਦੋਸਤੋ ਬਾਈ ਦੱਸਦਾ ਵੀ ਇੱਕ ਦੋ ਫੋਨਾਂ 'ਚ ਹੀ ਬਾਈਆਂ ਦਾ ਸੌਦੇ ਹੋਏ ਵੇ ਆ ਆਪਣੇ ਜਿਹੜੀਆਂ ਜਿੰਨੀਆਂ ਵੀ ਵੀਡੀਓ ਦੋਸਤੋ ਪਾਈਆਂ। ਤੇ ਉਮੀਦ ਆ ਦੋਸਤੋ ਇਸ ਵੈੜ ਨੇ ਵੀ ਇਹੀ ਰਿਕਾਰਡ ਪੈਦਾ ਕਰਨਾ ਦੋਸਤੋ। ਬਹੁਤ ਚੰਗੀ ਦੋਸਤੋ ਅੱਜ ਬਾਈ ਕੋਲੇ ਕ੍ਰੋਸ ਅੰਗ ਦੇ ਵਿੱਚ ਵੈੜ ਆ ਦੋਸਤੋ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਬਹੁਤ ਵੱਡਾ ਕੱਦ ਕਾਠ ਆ। ਤੇ ਥਣ ਹਵਾਨੇ ਦੀ ਗੱਲ ਕਰੀਏ ਤਾਂ ਦੋਸਤੋ ਥਣ ਹਵਾਨੇ ਨੂੰ ਵੀ ਬਹੁਤ ਸੋਹਣਾ ਥਣ ਹਵਾਨਾ ਦੋਸਤੋ। ਗੱਲਬਾਤ ਬਾਈ ਨਾਲ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ, ਹੋਰ ਬਾਈ ਕੀ ਹਾਲ ਆ?
ਬਹੁਤ ਵਧੀਆ ਜੀ, ਆਪਣੇ ਦੱਸੋ।
ਠੀਕ ਆ। ਇੱਕ ਵਾਰੀ ਨਾਂ ਦੱਸ ਦੀ ਬਾਈ, ਜਿਹੜੇ ਆਪਣੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨਾ, ਵੈਸੇ ਤਾਂ ਲੋਕਾਂ ਨੂੰ ਪਤਾ ਹੀ ਹੈ ਜਿਹੜੇ ਵੀਡੀਓ ਵੇਖਦੇ ਆ।
ਹਾਂਜੀ ਹਾਂਜੀ। ਨਾਂ ਗੁਰਮੀਤ ਸਿੰਘ ਜੀ, ਪਿੰਡ ਕਿੰਗਰਾ, ਹਾਂਜੀ, ਜ਼ਿਲ੍ਹਾ ਫਰੀਦਕੋਟ, ਹਾਂਜੀ, ਨੇੜੇ ਸਾਦਿਕ ਦੇ ਰਹਿ ਗਏ।
ਠੀਕ ਆ, ਠੀਕ ਆ। ਇਸ ਤੋਂ ਅੱਗੇ ਇਸ ਤੋਂ ਅੱਗੇ ਬਾਈ ਜਿਹੜੀਆਂ ਆਪਾਂ ਪਹਿਲਾਂ ਜਰਸੀਆਂ ਦੀਆਂ ਵੀਡੀਓ ਪਾਈਆਂ, ਕਿਵੇਂ ਪਸ਼ੂ ਸੌਖੇ ਹੀ ਸੇਲ ਹੋ ਗਏ?
ਹਾਂਜੀ ਹਾਂਜੀ। ਬਾਈ ਜਿਹੜੀ ਇਦੋਂ ਪਹਿਲਾਂ ਵੇਚੀ ਹੈ, ਉਹਦਾ ਤਾਂ ਬੰਦੇ ਨੇ ਫੋਨ ਲਾ ਲਿਆ ਤੇ ਕੱਟਾ ਹੀ ਉਹਦਾ ਜਦੋਂ ਸੌਦਾ ਕਰ ਲਿਆ, ਉਸ ਤੋਂ ਬਾਅਦ ਫੋਨ ਤਾਂ ਆ ਗਿਆ, ਪਤਾ ਹੀ ਨਹੀਂ ਕਿੰਨਾ ਗਾ, ਪਰ ਪਹਿਲੇ ਬੰਦੇ ਨੇ ਸੌਦਾ ਕਰਿਆ ਸੀ ਵੀਰੇ।
ਠੀਕ ਆ, ਠੀਕ ਠੀਕ ਹੈ, ਠੀਕ ਆ,
ਤੇ ਜਿਹੜੀ ਉਦੋਂ ਪਹਿਲਾਂ ਵੇਚੀ ਸੀ ਆਪਾਂ, ਉਹ ਬਸ ਦੋਵਾਂ ਚਾਰਾਂ ਬੰਦੇ ਨੇ ਕਰਾਇਆ ਗਿਆ ਤੇ ਫੋਨ ਚੌਥੇ ਪੰਜਵੇਂ ਤੇ ਉਹਦਾ ਕੰਮ ਹੋ ਗਿਆ ਸੀਗਾ।
ਠੀਕ ਹੈ, ਠੀਕ ਹੈ,
ਹਾਂ, ਕਿਉਂਕਿ ਇੱਕ ਤਾਂ ਆਪਾਂ ਵੀਰੇ ਜਿਹੜਾ ਕੋਈ ਦੱਸਿਆ ਹੁੰਦਾ ਉਹ ਕੁਛ ਹੁੰਦਾ।
ਠੀਕ ਹੈ।
ਹਾਂ, ਇਹ ਗੱਲਾਂ ਹੁੰਦੀਆਂ।
ਲਓ ਵੀ ਸੱਜਣੋ, ਬਾਈ ਦਾ ਕੋਈ ਬਾਹਲਾ ਲੰਮਾ ਚੌੜਾ ਨਹੀਂ ਕੰਮ, ਇੱਕ ਅੱਧਾ ਪਸ਼ੂ ਲਿਆ ਕੇ ਕਰਨਾ ਸਾਫ ਸੁਥਰਾ ਤੇ ਹੁੰਦੇ ਰੂਟੀਨ ਦੇ ਵਿੱਚ ਹੀ ਹੈ ਦੋਸਤੋ, ਚੰਗੇ ਤੋਂ ਚੰਗਾ ਪਸ਼ੂ। ਤੇ ਬਾਈ ਇਹਦੀ ਗੱਲ ਕਰੀਏ ਤਾਂ ਇਹਦੀ ਕੀ ਡਿਟੇਲ ਆ ਬਾਈ, ਕਿੰਨਵਾਂ ਸੂਆ ਸੂੰਦੀ?
ਇਹ ਵੀਰੇ ਪਹਿਲਾ ਸੂਆ ਸੂ ਰਹੀ ਆ ਤੇ ਵੱਛੀ ਦਾ ਵੀਰੇ ਕੱਦ ਵੇਖ ਸੱਠ ਇੰਚ ਵੀਰੇ, ਮੈਂ ਮਿਣਤੀ ਕਰੀ ਇਹਦੀ, ਅਗਲਾ ਕਹਿ ਦਿੰਦਾ ਵੀ ਸੱਠ ਇੰਚ, ਠੀਕ ਹੈ ਨਾ?
ਠੀਕ ਹੈ, ਪਹਿਲਾ ਸੂਆ। ਠੀਕ ਆ। ਲਓ ਵੀ ਸੱਜਣੋ, ਸ਼ੌਂਕ ਵਾਲੇ ਕੰਮ ਆ ਦੋਸਤੋ ਬਾਈ ਦੇ, ਤੇ ਬਾਈ ਦਾ ਮਿਹਨਤੀ ਕਰਕੇ ਦੋਸਤੋ ਸੱਠ ਇੰਚ।
ਹਾਂ, ਕੋਈ ਭਲਾ ਦੀ ਮਿਣਤੀ ਕਰਕੇ ਵੀ ਨਹੀਂ ਜਾਵੇ ਵੀਰੇ, ਇਹ ਵੀ ਨਹੀਂ ਕੱਲੀ ਆਈ ਹੈ ਘਰੋਂ ਤੇ ਥੋੜਾ ਜਿਹਾ ਕੇ ਓਪਰਾ ਵੀ ਬਣਾਈ ਜਾਂਦੀ ਹੈ, ਠੀਕ ਹੈ।
ਠੀਕ ਆ, ਠੀਕ ਠੀਕ
ਵੈਸੇ ਸੀਲ ਠੰਡੀ ਦਾ ਕੋਈ ਓੜਾ ਬੰਨਾ ਨਹੀਂ ਵੀਰੇ, ਠੀਕ ਆ।
ਠੀਕ
ਆ ਧਲਿਆਰਾ ਮੈਂ ਪਾਤਾ ਆਉਂਦੀ ਆਉਣ ਸਾਰ, ਠੀਕ ਹੈ।
ਠੀਕ ਆ, ਠੀਕ।
ਤੇ ਧਲਿਆਰੇ ਦੀ ਬੜੀ ਔਲ ਕਰੀ, ਫੇਰ ਫੇਰ ਮੈਂ ਸੰਗਲ ਪਾਇਆ, ਮੈਂ ਚੱਲ ਯਾਰ ਸੰਗਲ ਪਾ ਦਿੰਦੇ ਆ।
ਲਓ ਵੀ ਸੱਜਣੋ, ਵਾਕਈ ਬਾਈ ਦੀ ਗੱਲ ਸਹੀ ਆ।
ਹਾਂ ਹਾਂ
ਇਹ ਨਾ ਥੋੜਾ ਜਿਹਾ ਔਲ ਕਰੀ ਜਾਂਦੀ ਸੀ, ਬਾਈ ਨੂੰ ਕਹਿ ਕੇ ਮੈਂ ਹੀ ਸੰਗਲ ਪਵਾਇਆ।
ਹਾਂ, ਉਹ ਵੇ ਮੈਂ ਹੁਣ ਸਗੋਂ ਮੈਂ
ਧਲਿਆਰਾ ਸਮਾਂ ਦੀ ਮੂੰਹ ਦੇ ਉੱਤੇ ਹੀ ਆ, ਉਵੇਂ ਹੀ ਵੇਖ ਸਕਦੇ ਆ ਵੀ ਥੋੜਾ ਜਿਹਾ ਨਾ ਉੱਪਰੇ ਥਾਂ ਦਾ ਕਰੀ ਜਾਂਦੀ ਬਾਈ ਜਾਂਦਾ।
ਹਾਂ ਹਾਂ ਹਾਂ
ਤੇ ਬਾਈ ਸੂਣ ਦੇ ਵਿੱਚ ਕਿੰਨੇ ਦਿਨ ਪਏ ਆ ਇਹਦੇ?
ਸੂਣ ਦੇ ਵੀਰੇ ਤਿਆਰੀ ਤਾਂ ਪੂਰੀ ਹੈ।
ਠੀਕ ਆ,
ਹਾਂ, ਵੈੜ ਦੋ ਦਿਨ ਲੈ ਵੀ ਸਕਦੀ ਹੈ, ਸੂ ਵੀ ਸਕਦੀ ਹੈ, ਕੋਈ ਏਡੀ ਚੱਕਰ ਨਹੀਂ, ਭਾਂਡਾ ਭੁੰਡਾ ਚੰਗਾ ਲੱਗਿਆ।
ਠੀਕ ਹੈ,
ਹਾਂ, ਥਣ ਬਾਕੀ ਥਣ ਵੀਰੇ ਮੁੱਠੀ ਚਵਾਈ, ਭਲਾ ਮਸ਼ੀਨ ਤੇ ਲਾ ਲਾ ਤੇ ਚਾਹੇ ਕੁਛ ਲਾ ਲਾ, ਐਡਾ ਕੱਦ ਛਾਣ ਵੀਰੇ, ਮੈਂ ਤਾਂ ਕੱਦ ਨੂੰ ਵੇਖ ਕੇ ਵੀਰੇ।
ਠੀਕ ਠੀਕ। ਸਹੀ ਗੱਲ ਆ ਦੋਸਤੋ।
ਹਾਂ,
ਵੇਖੋ ਖੜਨੀ ਖੁੜਨੀ ਤੇ ਟੌਰ ਵੇਖੋ ਦੋਸਤੋ ਗਾਂ ਦੀ।
ਘੋੜੀ ਆ ਵੀਰੇ, ਘੋੜੀ ਕਹਿਣ ਚ ਹੈ।
ਇੱਕ ਪੱਖ ਤੋਂ ਵੇਖੀਏ ਦੋਸਤੋ, ਐ ਰੀੜ੍ਹ ਦੀ ਹੱਡੀ ਗਾਜ ਵਾਂਗੂ ਸਿੱਧੀ ਹੈ ਦੋਸਤੋ। ਜੇ ਚੰਗੇ ਸੀਮਨ ਲੱਗਿਆ ਹੋਇਆ ਤਾਂ ਉਮੀਦ ਆ ਵੀ ਸੋਹਣਾ ਬੱਚਾ ਦਊਗੀ।
ਤੇ ਬਾਈ ਇਹਦਾ ਕੋਈ ਸੀਮਨ ਵਗੈਰਾ ਦਾ ਰਿਕਾਰਡ ਆਪਾਂ ਪੁੱਛਿਆ?
ਸੀਮਨ ਵੀਰੇ ਮੈਂ ਝੂਠ ਨਹੀਂ ਮਾਰਨਾ, ਕਿਉਂਕਿ ਝੂਠ ਦੇ ਵਿੱਚ ਕੋਈ ਐਡਾ ਵੱਡਾ ਫਾਇਦਾ ਨਹੀਂ ਹੁੰਦਾ, ਠੀਕ ਹੈ ਨਾ।
ਠੀਕ ਹੈ, ਠੀਕ ਹੈ ਬਾਈ,
ਬੰਦੇ ਸੀ ਉਹ ਬਜ਼ੁਰਗ ਜਿਨ੍ਹਾਂ ਨਾਲ ਸੌਦਾ ਕਰਿਆ ਮੈਂ, ਠੀਕ ਹੈ ਨਾ, ਉਹਨਾਂ ਨੂੰ ਮੈਨੂੰ ਤਾਂ ਲੱਗਦਾ ਇੰਨੀ ਨੌਲੇਜ ਨਹੀਂ ਹੋਣੀ।
ਠੀਕ ਹੈ, ਠੀਕ ਹੈ ਬਾਈ।
ਬਾਕੀ ਜੇ ਕੋਈ ਬੰਦਾ ਸੌਦਾ ਕਰੂਗਾ ਆਪਣੇ ਨਾਲ, ਅਗਲੇ ਦਾ ਬਕਾਇਦਾ ਨੰਬਰ ਦੇ ਦਿਆਂਗੇ, ਜੋ ਵੀ ਪੌਣ ਸ਼ੌਣ ਕਰਨੀ ਬੇਸ਼ੱਕ ਅਗਲਾ ਆਪ ਕਰ ਲੇ ਵੀਰੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ ਠੀਕ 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 ਹੈ। ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ ਕਿੰਨਾ ਕੁ ਦੁੱਧ ਪਾ ਦੂਗੀ?
ਵੀਰੇ ਇਹ ਵੈੜ ਨੂੰ ਮੈਨੂੰ ਤਾਂ ਲੱਗਦਾ ਵੀਹ ਤੋਂ ਤਾਂ ਸਟਾਰਟ ਹੋਣਾ ਚਾਹੀਦਾ।
ਠੀਕ ਹੈ।
ਹਾਂ ਹਾਂ,
ਲਓ ਵੀ ਸੱਜਣੋ, ਫੇਸ ਬਿਊਟੀ ਵੇਖ ਸਕਦੇ ਆ, ਸੋਹਣੀ ਦੋਸਤੋ ਬੋਦੀ ਵਾਲੀ ਵੈੜ ਆ, ਵੇਖ ਸਕਦੇ ਆ।
ਬਾਕੀ ਆਪਾਂ ਜੇ ਕ੍ਰੋਸ ਅੰਗ ਕਹਿ ਦਿੰਨੇ ਆ, ਥੋੜਾ ਜਿਹਾ ਕ੍ਰੋਸ ਅੰਗ ਹੈਗਾ, ਜੇ ਆਪਾਂ ਕਹਿ ਦਈਏ ਪੂਰੀ ਕ੍ਰੋਸ ਚ ਪੂਰੀ ਹੈ ਨਹੀਂ ਵੀਰੇ, ਵੀਹ ਕੁ ਪਰਸੈਂਟ ਕ੍ਰੋਸ ਹੈਗਾ।
ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ। ਹਾਂ ਹਾਂ, ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਹੋਏਗਾ ਦੋਸਤੋ।
ਘਰੇ ਰੱਖਣ ਵਾਲੇ ਨੂੰ ਵੀ ਨਹੀਂ ਮਾੜੀ ਵੀਰੇ, ਵੇਚਣ ਵਾਲੇ ਨੂੰ ਵੀ ਨਹੀਂ ਮਾੜੀ।
ਜਿਹੜਾ ਵੀ ਆਪਣੇ ਇਧਰ ਏਰੀਏ ਦੇ ਵਿੱਚ ਦੋਸਤੋ ਜੇ ਗੱਲ ਕਰੀਏ ਕ੍ਰਾਸ ਅੰਗ ਨੂੰ ਤਾਂ ਬਾਹਲਾ ਦੋਸਤੋ ਪਸੰਦ ਕਰਦੇ ਆ, ਕਿਉਂਕਿ ਗਰਮੀ 'ਚ ਵੀ ਚੱਲ ਜਾਂਦੀ ਆ ਤੇ ਦੋਸਤੋ ਠੰਡ 'ਚ ਵੀ ਨਹੀਂ ਕੋਈ ਐਡਾ।
ਇਹ ਵੀਰੇ ਗਰਮੀ ਮਨਾਉਣ ਵਾਲੀ ਚੀਜ਼ ਹੈ ਨਹੀਂ ਗੀ।
ਵੇਖ ਸਕਦੇ ਆ ਦੋਸਤੋ ਫਿਕਸ ਹਵਾਨਾ ਦੋਸਤੋ ਖੁੱਚਾਂ ਦੇ ਉੱਪਰ, ਤੇ ਬਾਈ ਦਾ ਅਨੁਮਾਨ ਆ ਦੋਸਤੋ ਵੀਹ ਲੀਟਰ ਤੋਂ ਉੱਪਰ ਉੱਪਰ ਇਹਨੇ ਦੁੱਧ ਤੇ ਚੱਲਣਾ ਦੋਸਤੋ ਪਹਿਲੇ ਸੂਏ। ਵੇਖ ਸਕਦੇ ਆ ਸੋਹਣਾ ਦੋਸਤੋ ਥਣਾ ਦਾ ਸਾਈਜ਼ ਗਿਆ ਵਾ, ਵੇਖ ਸਕਦੇ ਆ ਨਾੜਾ ਨੂੜਾ
ਇਹ ਤਾਂ ਵੀਰੇ ਹਜੇ ਜਦੋਂ ਵੱਛੀ ਨੇ ਮੰਨ ਕੇ ਪੂਰਾ ਬਣ ਬੁਣ ਗਏ ਤਾਂ ਤੈਂ ਤੂੰ ਤੋੜਨੀਆਂ ਵੀਰੇ।
ਵੇਖ ਸਕਦੇ ਆ ਦੋਸਤੋ।
ਹਾਂ ਹਾਂ, ਬਾਕੀ ਇਹ ਜਿਵੇਂ ਆਪਾਂ ਵੀਡ ਵੀਡ ਵੀਡੀਓ ਦੇ ਵਿੱਚ ਜਿਵੇਂ ਮੰਨ ਕੇ ਭੱਜੀ ਫਿਰਦੀ ਸੀ, ਐ ਉਹ ਜੀ ਨਹੀਂ ਕੋਈ ਚੱਕਰ, ਬਸ ਸਿਰਫ ਕਿਉਂਕਿ ਜਾਨਵਰ ਲਿਆਂਦਾ ਹਜੇ ਵੀਰੇ ਆਪਾਂ ਅੱਜ ਹੀ ਹੈ, ਠੀਕ ਹੈ ਨਾ, ਤੇ ਕੱਲੀ ਆਈ ਆ ਘਰੋਂ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਦੋਸਤੋ, ਜਿਵੇਂ ਮਰਜ਼ੀ ਹੱਥ ਲਾਏ। ਠੀਕ ਹੈ, ਠੀਕ।
ਹਾਂ, ਤੇ ਕੋਈ ਉਹਨਾਂ ਦੇ ਮੈਨੂੰ ਤਾਂ ਲੱਗਦਾ ਜਵਾਕ ਵੀ ਨਹੀਂ ਮੱਥੇ ਲੱਗਦਾ ਹੋਣਾ।
ਲਓ ਵੀ ਸੱਜਣੋ, ਠੰਡੀ ਸੀਲ ਦੀ ਗੱਲ ਕਰੀਏ ਤਾਂ ਦੋਸਤੋ ਪੂਛ ਚੱਕ ਕੇ ਖੜ ਗਈ ਜੋ ਥਣਾ ਨੂੰ ਹੱਥ ਬਾਈ ਨੇ ਲਾਇਆ।
ਹਾਂ,
ਤੇ ਬਾਕੀ ਦੋਸਤੋ ਕਈ ਵਾਰੀ ਓਪਰਾ ਥਾਂ ਦਾ ਪਸ਼ੂ ਕਰ ਹੀ ਜਾਂਦਾ, ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਅਨੁਮਾਨ ਕਰਾਉਂਦੇ ਆ ਦੋਸਤੋ। ਨਾੜਾ ਨੂੜਾ ਵੇਖ ਸਕਦੇ ਆ ਦੋਸਤੋ।
ਵਿੱਥੀ ਬੁੱਥੀ ਬਹੁਤ ਆ।
ਬਾਕੀ ਚਾਰ ਪੰਜ ਦਿਨ ਹਜੇ ਬਾਈ ਦੇ ਦੱਸਣ ਮੁਤਾਬਕ ਪਏ ਆ
ਬਾਕੀ ਵੈੜ ਸੂ ਵੀ ਪਵੇ ਤਾਂ ਵੀ ਕੋਈ ਚੱਕਰ ਨਹੀਂ ਵੀਰੇ, ਬੰਦ
ਦੋਸਤੋ। ਨਿੱਕਾ ਜਿਹਾ ਛਾਂਗਾ ਜ਼ਰੂਰ ਹੈਗਾ, ਪਰ ਉਹ ਨਿੱਕਾ ਚੱਲਣਾ ਨਹੀਂ ਦੋਸਤੋ ਥਣਾਂ ਦੇ ਵਿੱਚ।
ਉਹਦੀ ਵੀਰੇ ਆਪਾਂ ਸੌ ਪਰਸੈਂਟ ਗਾਰੰਟੀ ਲੈਣੀ ਹੈ
ਵੇਖ ਸਕਦੇ ਆ, ਤੁਹਾਨੂੰ ਵਿਖਾ ਵੀ ਦਿੰਦੇ ਆ ਦੋਸਤੋ। ਵੇਖ ਸਕਦੇ ਆ ਆਹ ਜਿਹੜਾ ਦਿਸ ਰਿਹਾ, ਲੈ ਵੀ ਖੋਲ ਕੇ ਤੋੜ ਕੇ ਵਿਖਾ ਦਈਏ। ਲਓ ਵੀ ਸੱਜਣੋ, ਹਵਾਨੇ ਦੀ ਨਿਗਾਹ ਮਾਰ ਲਓ, ਫਿਕਸ ਹਵਾਨਾ ਬਹੁਤ ਸੋਹਣਾ ਦੋਸਤੋ, ਜੋਸ਼ ਵਾਲਾ ਤੋਰਾ ਤਾਰਾ ਵੇਖ ਸਕਦੇ ਆ ਦੋਸਤੋ। ਪੂਰੀ ਵੱਡੀ ਵਹਿੜ ਆ ਦੋਸਤੋ। ਉਮੀਦ ਆ ਵੀ ਦੋਸਤੋ ਸੋਹਣਾ ਦੁੱਧ ਪਿਆਉਣਾ ਇਹਨੇ ਜਿਹੜਾ ਵੀਰ ਖਰੀਦਦਾ ਦੋਸਤੋ। ਕੱਦ ਵੇਲ ਦੀ ਗੱਲ ਕਰੀਏ ਦੋਸਤੋ, ਬਹੁਤ ਵੱਡਾ ਕੱਦ ਆ ਤੇ ਬਹੁਤ ਲੰਮੀ ਆ ਦੋਸਤੋ, ਵੇਲ ਵੱਲੋਂ ਵੇਖੀਏ ਤਾਂ ਸਾਫ ਸੁਥਰੀ ਵਹਿੜ ਆ ਦੋਸਤੋ।
ਵੀਰੇ, ਸ਼ਾਨ ਆ ਕਰਦੀ ਇਹ।
ਜਿਹੜਾ ਵੀਰ ਪਸੰਦ, ਸਹੀ ਗੱਲ ਆ, ਜਿਹੜਾ ਵੀਰ ਦੋਸਤੋ ਲੈ ਗਿਆ ਉਹਨੇ ਮੈਨੂੰ ਪਤਾ ਘਰੋਂ ਨਹੀਂ ਕੱਢਣੀ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਨਾ ਤਾਂ ਇਹਨੇ ਗਰਮੀ ਮੰਨਣੀ ਆ, ਥੋੜੀ ਜਿਹੀ ਕ੍ਰੋਸ ਅੰਗ ਕਹਿ ਸਕਦੇ ਆ, ਬਾਹਲੀ ਨਹੀਂ ਕਹਿ ਸਕਦੇ।
ਇਹ ਨਾ ਵੀਰੇ ਵੀਰ ਸਮਝੋ ਮੈਂ ਸ਼ਾਨ
ਤੇ ਦੁੱਧ ਤੇ ਦੋਸਤੋ ਗਰਮੀ ਦੇ ਵਿੱਚ ਵੀ ਇਹਨੇ ਚੰਗਾ ਦੁੱਧ ਪਿਆਉਣਾ। ਬਾਕੀ ਦੋਸਤੋ ਦੋ ਚਾਰ ਦਿਨ ਲੈ ਗਈ ਤਾਂ ਇਹਨੇ ਹੋਰ ਸੋਹਣੀ ਬਣਨਾ ਦੋਸਤੋ, ਹਵਾਨੇ ਵਾਲੇ ਪੱਖ ਤੋਂ ਵੇਖੀਏ ਤਾਂ। ਬਾਕੀ ਰਾਜੀ ਪਲੀ ਆ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ ਦੋਸਤੋ।
ਹਾਂ ਬਈ ਗੁਰਮੀਤ, ਇਹਦਾ ਰੇਟ ਕੀ ਕਰਾਂਗੇ?
ਵੀਰੇ ਰੇਟ ਤਾਂ ਮੰਗਣ ਨੂੰ ਬਹੁਤ ਡਰਾਉਂਦੇ ਆ ਲੋਕ ਜਦੋਂ ਮੰਗਦੇ ਵੀਡੀਓ ਤੇ।
ਠੀਕ ਆ।
ਠੀਕ ਆ, ਆਪਣਾ ਤਾਂ ਹੀ ਵੀਰੇ ਪਸ਼ੂ ਛੇਤੀ ਸੇਲ ਹੁੰਦਾ, ਨਾ ਆਪਾਂ ਕਦੇ ਨਜਾਇਜ਼ ਮੰਗਿਆ ਤੇ ਨਾ ਹੀ ਮੰਗਣਾ।
ਠੀਕ ਆ। ਠੀਕ ਆ।
ਇਹ ਵੈੜ ਦਾ ਵੀਰੇ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ।
ਇੱਕ ਲੱਖ ਦਸ ਹਜ਼ਾਰ, ਕੋਈ ਥੋੜਾ ਬਹੁਤਾ ਮਾਨਤਾਨ।
ਹਾਂਜੀ ਹਾਂਜੀ, ਕੋਈ ਨਹੀਂ ਵੀਰੇ, ਆਏ ਦੀ ਜ਼ਰੂਰ ਮਾਨਤਾਨ ਜ਼ਰੂਰ ਕਰਾਂਗੇ।
ਲਓ ਵੀ ਸੱਜਣੋ,
ਬਾਕੀ ਪੰਜਾਬ ਦੇ ਵਿੱਚ ਵਿੱਚ ਜਿੱਥੇ ਮਰਜ਼ੀ ਕਹੂਗਾ ਬੰਦਾ ਉੱਥੇ ਪਹੁੰਚ ਕਰ ਦੇ।
ਅੱਛਾ, ਇੱਕ ਦਸ ਦੇ ਵਿੱਚ।
ਹਾਂਜੀ ਹਾਂਜੀ
ਲਓ ਵੀ ਦਸ ਸੱਜਣੋ, ਪੰਜਾਬ ਦੇ ਵਿੱਚ ਵਿੱਚ ਬਾਈਆਂ ਦਾ ਇੱਕ ਦਸ ਦੇ ਵਿੱਚ ਪਹੁੰਚ ਕਰ ਦਿਆਂਗੇ। ਜਿਹੜਾ ਵੀਰ ਦੋਸਤੋ ਆਪ ਲਿਜਾਣੀ ਚਾਹੇ ਤੇ ਉਹਦਾ ਮਾਨਤਾਨ ਹੋ ਜਾਊਗਾ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ, ਇੱਧਰ ਉੱਧਰ ਮਾੜਾ ਮੋਟਾ ਦੋਸਤੋ ਹੋ ਜਾਂਦਾ ਹੁੰਦਾ। ਬਾਕੀ ਦੋਸਤੋ ਹਜੇ ਦੋ ਚਾਰ ਦਿਨਾਂ ਦੀ ਕੱਚੀ ਆ ਵੈੜ ਨੇ ਦੋਸਤੋ, ਬਾਨਾ ਬਹੁਤ ਚੰਗੀ ਆ ਦੋਸਤੋ, ਫਿਕਸ ਹਵਾਨਾ ਰਹਿਣਾ। ਥਣਾਂ ਦਾ ਸਾਈਜ਼ ਗੈਪ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਪਿੰਡ ਕਿੰਗਰੇ, ਜ਼ਿਲ੍ਹਾ ਫਰੀਦਕੋਟ ਆ ਦੋਸਤੋ। ਤੇ ਜਿਹੜੇ ਭਰਾ ਨੇ ਦੋਸਤੋ,
ਵੀਰੇ, ਪਹਿਲੇ ਸੂਏ ਐਡਾ ਕੱਦ ਛਣ ਮੈਂ ਸੌ ਚੋਂ ਇੱਕ ਜਾਨਵਰ ਦਾ ਵੇਖਿਆ ਨਹੀਂ, ਕਦੇ ਦਰਸ਼ਨ ਪਏ ਨਹੀਂ ਐਡੇ ਕੱਦ ਦੇ, ਉੱਚੇ ਦੇ, ਲੰਮੇ ਦੇ।
ਠੀਕ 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 ਹੈ, ਸਹੀ ਗੱਲ ਆ ਬਾਈ।
ਆ ਪਹਿਲਾ ਜਾਨਵਰ ਆ ਜਿਹੜਾ ਐਡਾ ਕੱਦ ਦਾ ਵੀਰੇ।
ਬਹੁਤ ਵੀਡੀਓ ਬਣਾਈ ਦੀਆਂ, ਬਹੁਤ ਵਿਰਲੀਆਂ ਦੋਸਤੋ ਐਡੀਆਂ ਨਿਕਲਦੀਆਂ ਸੋਹਣੇ ਕੱਦ ਕਾਠ ਦੇ ਵਿੱਚ ਪਹਿਲੇ ਸੂਏ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਦੋਸਤੋ ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।